ਸੰਤ ਦੀ ਨਿਸ਼ਾਨੀ ਕੀ ਹੈ? ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਕਹਿੰਦੇ, ਇਹ ਨਿਸ਼ਾਨੀ ਸਾਧ ਕੀ ਜਿਸ ਭੇਟ ਤਰੀਏ। ਇਹ ਨਹੀਂ ਵੀ ਸਾਧ ਨਿੱਕੀਆਂ ਲਾਚੀਆਂ ਦੇਵੇ, ਸਾਧ ਫੂਕਾਂ ਮਾਰ ਕੇ ਪਾਣੀ ਦੇਵੇ, ਸਾਧ ਤਾਗਾ ਕਰਕੇ ਦੇਵੇ, ਉਹ ਸੰਤ ਨਹੀਂ। ਇਹ ਨਿਸ਼ਾਨੀ ਸਾਧ ਕੀ ਜਿਸ ਭੇਟ ਤਰੀਏ। ਤੇ ਜਿਹੜੀ ਆਪਾਂ ਇਹ ਵੀ ਪੜ੍ਹਦੇ ਹਾਂ, ਸਾਧ ਕੇ ਸੰਗਤ, ਸਾਧ ਸੰਗਤ ਪਾਈ ਬੜਭਾਗੀ ਮਨ ਚਲਤੋ ਭਇਆ ਅਰੂੜਾ। ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨੇ ਜਿਹਦੇ ਦਰਸ਼ਨ ਕਰਨ ਦੇ ਨਾਲ ਤੇਰੇ ਦੁੱਖ ਕੱਟੇ ਜਾਣ, ਉਹਨੂੰ ਸੰਤ ਕਹਿੰਦੇ ਹਨ। ਆ ਜੂਨ ਦਾ ਮਹੀਨਾ ਚੜ੍ਹਨ ਵਾਲਾ ਹੈ ਤੇ ਜਿਹੜੇ ਸੰਤ ਨੂੰ ਅਸੀਂ ਚੇਤੇ ਕਰਨਾ ਨਾ, ਮੈਂ ਉਸ ਸੰਤ ਦੀ ਰੱਜ ਰੱਜ ਕੇ ਸੰਗਤ ਕੀਤੀ ਹੈ, ਸੰਤ ਬਾਬਾ ਜਰਨੈਲ ਸਿੰਘ ਦੀ। ਸੰਤ ਬਾਬਾ ਕਰਤਾਰ ਸਿੰਘ ਖਾਲਸਾ ਨੇ 28 ਨਵੰਬਰ ਤੇ 75 ਦੇ ਵਿੱਚ ਨਾਰੰਗਵਾਲ ਮੇਰੀ ਬਾਂਹ ਸੰਤ ਕਰਤਾਰ ਸਿੰਘ ਨੂੰ ਫੜਾਈ ਸੀ ਜਦੋਂ ਇਹ ਵਿਦਿਆਰਥੀ ਸਨ। ਮੈਂ ਬੇਨਤੀ ਕਰ ਰਿਹਾ, ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਹਾਲ ਦਾ ਅਰਥ ਦਾ ਦੁੱਖ। ਆਪਾਂ ਨਿਹਾਲ ਸ਼ਬਦ ਪੜ੍ਹਦੇ ਹਾਂ ਨਾ, ਸਾਰੇ ਬੋਲਦੇ ਹਾਂ, ਇਹਦਾ ਅਰਥ ਕੀ ਹੈ? ਹਾਲ ਕਹਿੰਦੇ ਨੇ ਦੁੱਖ ਨੂੰ, ਤੇ ਨਿਹਾਲ ਦਾ ਭਾਵ ਹੁੰਦਾ ਜਿਹਦੇ ਦਰਸ਼ਨ ਕਰਨ ਦੇ ਨਾਲ ਦੁੱਖ ਕੱਟੇ ਜਾਣ, ਉਹਨੂੰ ਸਾਧ ਕਹਿੰਦੇ ਹਨ, ਅਕੋਰਡਿੰਗ ਟੂ ਗੁਰੂ ਕੀ ਬਾਣੀ। ਸਿਆਲ ਦਾ ਮੌਸਮ ਸੀ। ਸੰਤ ਬਾਬਾ ਜਰਨੈਲ ਸਿੰਘ ਨੇ ਅਕਾਲ ਤਖਤ ਸਾਹਿਬ ਉੱਪਰ ਗੁੰਬਦ ਦੇ ਜਿਹੜੇ ਸਿੰਘ ਜਥੇ ਦੇ ਨਾਲ ਸਨ, ਰਹਿੰਦੇ ਸਨ, ਖਾੜਕੂ ਸਿੰਘ, ਸੂਰਮੇ ਮਾਈ ਦੇ ਲਾਲ, ਉਹਨਾਂ ਨੂੰ ਬੁਲਾਇਆ ਤੇ ਉਹਨਾਂ ਦੇ ਨਾਲ ਮੈਂ ਵੀ ਉੱਥੇ ਨਾਲ ਪੱਕਾ ਰਹਿੰਦਾ ਸਾਂ, ਕਿਉਂਕਿ ਗਿਆਨੀ ਦਲੀਪ ਸਿੰਘ ਜਿਹੜੇ ਭਾਈ ਹਰਮਿੰਦਰ ਸਿੰਘ ਗਿੱਲ ਦੇ ਪਿਤਾ ਜੀ ਸਨ, ਉੱਥੇ katha ਵਾਚਕ ਸਨ, ਉਹ ਬਿਰਧ ਸਨ ਤੇ ਉਹਨਾਂ ਦੀ ਥਾਂ ਤੇ ਮੈਂ katha ਕਰਦਾ ਹੁੰਦਾ ਸੀ ਜਦੋਂ ਉਹਨਾਂ ਦਾ ਸਰੀਰ ਕਿਸੇ ਮੌਕੇ ਕੰਮ ਨਹੀਂ ਸੀ ਕਰਦਾ। ਤੇ ਮੈਨੂੰ ਉਹਨਾਂ ਉੱਥੇ ਤਾਂ ਰੱਖਿਆ ਸੀ ਵੀ ਗਿਆਨੀ ਦਲੀਪ ਸਿੰਘ ਤੋਂ ਬਾਅਦ ਇੱਥੋਂ ਇਹਨੂੰ ਮੰਜੀ ਸਾਹਿਬ katha ਵਾਚਕ ਲਵਾਵਾਂਗੇ। ਬੜਾ ਇਕੱਠ ਸੀ, ਬੜੀ ਭੀੜ ਸੀ, ਧੁੰਦ ਪੈ ਰਹੀ ਸੀ ਤੇ ਕਹਿਣ ਲੱਗੇ, ਸਿੰਘੋ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਨਾਲ ਦੇ ਸਾਥੀਆਂ ਨੂੰ ਕਹਿੰਦੇ, ਹੁਣ ਤਾਂ ਲੋਕੀ ਪੈਰੀਂ ਪਵਾਉਂਦੇ ਨੇ ਨਾ, ਪੈਰੀਂ ਮੇਰੇ ਪੈਰਾਂ ਨੂੰ ਹੱਥ ਲਾ, ਮੱਥਾ ਟੇਕ। ਜਿਹੜਾ ਸੰਤ ਹੈ ਨਾ, ਗੁਰੂ ਕਾ ਸਿੱਖ, ਉਹ ਇਸ ਮਰਿਆਦਾ ਵਿੱਚ ਚੱਲਦਾ, ਆਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਸੰਤ ਉਹ ਹੈ, ਸਿੱਖ ਨੂੰ ਸਿੱਖ ਮਿਲੇ, ਉਹਨੂੰ ਵਾਹਿਗੁਰੂ ਦੀ ਫਤਿਹ ਬੁਲਾਈਏ, ਤਾਂ ਕਿ ਸਾਡੇ ਕੰਨ ਪਵਿੱਤਰ ਹੋਣ ਤੇ ਸਾਡੀ ਜ਼ਬਾਨ ਪਵਿੱਤਰ ਹੋਵੇ। ਤੇ ਪੈਰਾਂ ਚੋਂ ਕੀ ਕੱਢਾਂਗੇ?
ਫਤਿਹ ਬੁਲਾ ਕੇ ਕਹਿਣ ਲੱਗੇ, ਸਿੰਘੋ ਤੁਹਾਨੂੰ ਇੱਕ ਬੇਨਤੀ ਵੀ ਜੇ ਤੁਹਾਡੇ ਚੋਂ ਕੋਈ, ਕਿਉਂਕਿ ਪਿੰਡਾਂ ਵਾਲੇ ਲੋਕ ਆਮ ਲੋਕੀ ਫੀਮ ਫਾਮ ਖਾਂਦੇ ਨੇ, ਤੇ ਜੇ ਕਿਸੇ ਵਿੱਚ ਕੋਈ ਕਮੀ, ਕਹਿੰਦੇ ਮੈਂ ਨਹੀਂ ਕਹਿੰਦਾ ਵੀ ਕਮੀ, ਪਰ ਜੇ ਕਿਸੇ ਭਰਾ ਵਿੱਚ ਇਹ ਮਾੜੀ ਮੋਟੀ ਕਮੀ ਹੈ ਨਾ, ਤੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਦਾ ਵੀ ਗੁਰਮੁਖੋ ਇਸ਼ਨਾਨ ਕਰੋ, ਜਪਜੀ ਸਾਹਿਬ ਦਾ ਪਾਠ ਕਰੋ, ਜੇ ਤੁਹਾਨੂੰ ਕੋਈ ਵੀ ਪਰੇਸ਼ਾਨੀ ਹੋ ਜੇ ਤੇ ਮੈਂ ਜ਼ਿੰਮੇਵਾਰ। ਸਾਰੇ ਸਿੰਘ ਚਲੇ ਗਏ। ਸੰਤ ਜੀ ਖਲੋਤੇ ਸਨ, ਮੈਂ ਉਹ ਥੱਲੇ ਬੈਠਾ ਸਾਂ, ਮੈਂ ਉਹਨਾਂ ਨੂੰ ਗੇਟੇ ਤੋਂ ਫੜ ਲਿਆ ਕਿਉਂਕਿ ਮੇਰਾ ਪਿਆਰ ਸੀ ਉਹਨਾਂ ਨਾਲ। ਮੈਂ ਕਿਹਾ ਜੀ ਮੈਨੂੰ ਕੀ ਹੁਕਮ ਹੈ? ਕਹਿਣ ਲੱਗੇ ਤੈਨੂੰ ਕੀ ਗੱਲ ਹੈ? ਮੈਂ ਕਿਹਾ ਜੀ ਮੈਨੂੰ ਦਮਾ ਹੈ, ਮੇਰਾ ਸਾਹ ਰੁਕਦਾ ਹੈ। ਕਹਿਣ ਲੱਗੇ ਗੁਰੂ ਰਾਮਦਾਸ ਤੇਰੇ ਤੇ ਵੀ ਕਿਰਪਾ ਕਰੇਗਾ, ਤੂੰ ਵੀ ਉਵੇਂ ਹੀ ਚੱਲ। ਤੁਸੀਂ ਗੁਰੂ ਕੀ ਸੰਗਤ ਜੇ। ਮਨਵੀਰ ਸਿੰਘ ਝੇੜੂ ਮੇਰਾ ਪਰਮ ਮਿੱਤਰ ਸੀ, ਅਸੀਂ ਇਕੱਠੇ ਰਹਿੰਦੇ ਸਨ। ਭਾਈ ਲੱਖਾ ਸਿੰਘ ਨਾਗੋਕਿਆਂ ਵਾਲਾ ਇਕੱਠੇ ਰਹਿੰਦੇ ਸਨ। ਤੁਹਾਡੇ ਇਲਾਕੇ ਦਾ ਭਾਈ ਗੁਰਮੇਜ ਸਿੰਘ ਸੀ ਫੱਤੂ ਢਿੰਗੇ ਵਾਲਾ, ਸਾਡਾ ਕਮਰਾ ਇਕੱਠਾ ਸੀ। ਮੈਂ ਉੱਥੋਂ ਆਪਣਾ ਚੋਲਾ ਲਾਹ ਕੇ ਬੁੱਕਣ ਮਾਰੀ, ਖੇਸ ਦੀ ਇਸ਼ਨਾਨ ਕੀਤਾ ਦੁੱਖ ਭੰਜਨੀ ਬੇਰੀ ਥੱਲੇ। ਤੇ ਜਿਹੜੇ ਨਿੰਦਿਆ ਕਰਦੇ ਨੇ ਅੱਜ ਗੁਰੂ ਕੇ ਸਰੋਵਰ ਦੀ, ਅਕਲ ਦੇ ਅੰਨ੍ਹੇ, ਜਿਹੜੇ ਗੁਰੂ ਰਾਮਦਾਸ ਦੇ ਦਰ ਦੀ ਨਿੰਦਿਆ ਕਰਨੇ ਨੇ, ਕੰਨ ਦੇ ਕੇ ਸੁਣਨ। ਮੈਂ ਉੱਥੇ ਦੁੱਖ ਭੰਜਨੀ ਬੇਰੀ ਥੱਲੇ ਅੱਧਾ ਪਾਠ ਸਰੋਵਰ ਵਿੱਚ, ਕਿਉਂਕਿ ਅੰਮ੍ਰਿਤ ਜਲ ਬੜਾ ਠੰਡਾ ਸੀ, ਸਰੀਰ ਮੇਰਾ ਮਾੜਾ ਸੀ, ਅੱਧਾ ਪਾਠ ਮੈਂ ਸਰੋਵਰ ਦੇ ਵਿੱਚ ਖਲੋ ਕੇ ਕੀਤਾ, ਅੱਧਾ ਪਾਠ ਮੈਂ ਕਮਰੇ ਤੱਕ ਆਉਂਦਿਆਂ ਕੀਤਾ। 39 ਸਾਲ ਹੋ ਗਏ ਗੁਰਮੁਖੋ, ਮੇਰੇ ਸਰੀਰ ਚ ਰੰਚਕ ਮਾਤਰ ਰੋਗ ਨਹੀਂ, ਰੋਗ ਧੋਤਾ ਗਿਆ। ਸਾਧ ਉਹ ਹੈ ਜਿਹੜਾ ਆਪਣੇ ਨਾਲ ਨਹੀਂ ਜੋੜਦਾ, ਜਿਹੜਾ ਸੱਤ ਨਾਲ ਜੋੜਦਾ ਹੈ। ਧਿਆਨ ਤੇ ਰਿਹਾ ਜੇ, ਆਪਾਂ ਨੂੰ ਪਤਾ ਕਿਵੇਂ ਲੱਗੇਗਾ ਵੀ ਸੰਤ ਹੈ ਕਿ ਨਹੀਂ? ਆਪਣੇ ਕੋਲ ਕਿਹੜਾ ਫਾਰਮੂਲਾ, ਕਿਹੜਾ ਸਰਟੀਫਿਕੇਟ, ਆਪਾਂ ਕਿਹੜੇ ਸੈਂਟੀਮੀਟਰ ਨਾਲ ਵੇਖਾਂਗੇ ਮਿਣ ਕੇ? ਇੱਕੋ ਇੱਕ ਨਿਸ਼ਾਨੀ ਜੇ ਸੰਤ ਨੂੰ ਮਿਣਦੀ, ਜਿਹੜਾ ਸੱਤ ਨਾਲ ਜੋੜਦਾ ਉਹ ਸੰਤ, ਜਿਹੜਾ ਆਪਣੇ ਨਾਲ ਜੋੜਦਾ ਉਹ ਸੰਤ। ਬਸ ਮੋਟੀ ਦੇਸੀ ਗੱਲ ਜੜਕੀ। ਦਸਮ ਪਾਤਸ਼ਾਹ ਦੀਆਂ ਪੰਕਤੀਆਂ, ਜਿਹੜੇ ਨਕਲੀ ਲੋਕ ਨੇ ਨਾ, ਉਹਨਾਂ ਦੇ ਬਾਰੇ ਦਸਮ ਪਾਤਸ਼ਾਹ ਲਿਖਦੇ ਨੇ, ਮੇਰੋ ਹੀ ਧਿਆਨ ਧਰੋ ਨਿਸ ਬਾਸਰ, ਔਰ ਕੋ ਭੂਲ ਕੇ ਨਾਮ ਨ ਲੀਜੇ। ਉਹ ਆਪਣੇ ਸੰਪਰਕ ਵਾਲਿਆਂ ਨੂੰ ਕਹਿੰਦੇ ਮੇਰਾ ਧਿਆਨ ਧਰੋ, ਹੋਰ ਕਿਸੇ ਦੇ ਕੋਲ ਨਾ ਜਾਇਆ ਜੇ। ਲੇਕਿਨ ਜਿਹੜਾ ਸੰਤ ਹੈ ਨਾ, ਉਹ ਸੱਤ ਨਾਲ ਜੋੜਦਾ ਹੈ, ਉਹ ਵਾਹਿਗੁਰੂ ਨਾਲ ਜੋੜਦਾ ਹੈ, ਉਹ ਅਕਾਲ ਪੁਰਖ ਨਾਲ ਜੋੜਦਾ ਹੈ।